ਲਓ ਜੀ, ਅੱਜ ਵੀਰਾਂ ਲਈ ਆਰਗੈਨਿਕ ਬਿਨਾਂ ਸਪਰੇਅ ਤੋਂ, ਬਿਨਾਂ ਯੂਰੀਏ ਤੋਂ, ਬਿਨਾਂ ਆਪਾਂ ਸਪਰੇਹਾਂ ਤੋਂ, ਬਿਨਾਂ ਜ਼ਹਿਰ ਤੋਂ ਭਿੰਡੀ ਤੇ ਖੀਰਾ ਲੈ ਕੇ ਆਇਆ।
ਜ਼ਹਿਰ ਵਾਲੀ
ਤੁਸੀਂ ਦੇਖ ਸਕਦੇ ਹੋ ਇੱਕ ਦੇ ਵਿੱਚ ਇੱਕ ਦੇ ਵਿੱਚ ਵਿੱਚੇ ਭਿੰਡੀ ਬੀਜੀ ਹੋਈ ਆ ਆਪਾਂ, ਵਿੱਚੇ ਖੀਰਾ। ਤਿੰਨ ਤਿੰਨ ਫਸਲਾਂ ਵੀਰੇ ਇਕੱਠੀਆਂ ਲੈ ਰਹੇ ਹਨ।
ਹਾਂ ਜੀ।
ਕੋਈ ਕੈਮੀਕਲ ਤਾਂ ਨਹੀਂ ਪਾਉਂਦੇ ਆਪਾਂ ਇਹਦੇ ਵਿੱਚ?
ਨਾ ਨਾ ਨਾ, ਇਹ ਬੰਦ ਕਰਿਆ ਆਪਾਂ ਨੇ।
ਇਹ ਆਪਾਂ ਬਾਈ ਜਿਹਨੇ ਲੈਣੀ ਆ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਪਿੰਡ ਭੰਗਲਾਂ ਕੇ
ਹੂੰ।
ਗੁਰਤੇਜ ਵੀਰ ਕੋਲ। ਆ ਤੁਹਾਨੂੰ ਦਿਖਾਉਂਦੇ ਆ, ਬਿਨਾਂ ਸਪਰੇਅ ਤੋਂ ਆ। ਅੱਜ ਕੱਲ ਆਪਾਂ ਦੇਖਦੇ ਆ ਸਪਰੇਹਾਂ ਹੁੰਦੀਆਂ ਨੇ ਕੈਮੀਕਲ ਵਾਲੀਆਂ, ਜਿਹਦੇ ਨਾਲ ਤੁਹਾਨੂੰ ਪਤਾ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਨੇ। ਭਿੰਡੀ ਦੇਖ ਰਹੇ ਹੋ ਤੁਸੀਂ, ਇਹ ਬਿਨਾਂ ਸਪਰੇਅ ਤੋਂ ਆ।
ਲੱਗੀ ਹੋਈ ਹੈ ਕਿ ਦਿਖਦੀ ਹੈ?
ਹਾਂ ਹਾਂ, ਭਿੰਡੀ ਲੱਗੀ ਹੋਈ ਆ ਪੂਰੀ। ਇਹ ਵੀਡੀਓ ਆਪਾਂ ਤਾਂ ਪਾਈ ਆ ਵੀ ਜਿਹਨੇ ਖਰੀਦਣੀ ਆ ਉਹ ਖਰੀਦ ਸਕਦਾ।
ਐਨ ਨਰਮ ਮਖੀਰੀ ਦੀਆਂ ਨਰਮ ਖਰੀਦ ਸਕਦਾ
ਐਨ ਵਧੀਆ, ਕੋਈ ਕੈਮੀਕਲ ਨਹੀਂ ਹੈਗਾ ਇਹਦੇ ਉੱਤੇ, ਬਿਨਾਂ ਜ਼ਹਿਰ ਤੋਂ ਆ।
ਬਿਨਾਂ ਜ਼ਹਿਰ ਤੋਂ।
ਕਈ ਹੁਣ ਯੂਰੀਆ ਡਾਈ ਪਾਉਂਦੇ ਨੇ, ਉਹ ਵੀ ਨਹੀਂ ਪਾਇਆ ਹੋਇਆ।
ਨਾ ਨਾ, ਕੋਈ ਮਤਲਬ ਨਹੀਂ।
ਨਾਲ ਆ ਖੀਰਾ ਤੁਹਾਨੂੰ ਪਤਾ ਹੀ ਆ, ਅੱਜ ਕੱਲ ਆਪਾਂ ਖੀਰਾ ਦੇਖਦੇ ਆ ਜਿਹੜਾ ਮਾਰਕੀਟ ਦੇ ਵਿੱਚ ਆਉਂਦਾ, ਉਹ ਖਾ ਕੇ ਕਈਆਂ ਦੇ ਤੇਜ਼ਾਬ ਬਣਦਾ, ਕਿਉਂਕਿ ਕੈਮੀਕਲਾਂ ਦਾ ਨਾਲ ਜ਼ਿਆਦਾਤਰ ਤਿਆਰ ਕੀਤਾ ਜਾਂਦਾ।
ਖੀਰੀ ਹੈ, ਖੀਰੀ ਬਹੁਤ ਵਧੀਆ।
ਖੀਰੀ ਆ ਇਹ, ਆਹ ਦੇਖੋ ਖੀਰੀ, ਇਹ ਸੌ ਪਰਸੈਂਟ ਆਰਗੈਨਿਕ ਆ, ਕੋਈ ਸਪਰੇਅ ਨਹੀਂ। ਉਹ ਲੱਗੀ ਹੋਈ ਆ, ਆਹ ਦੇ।
ਰਾਤ ਨੂੰ ਇਹ ਜ਼ਿਆਦਾ ਲੱਗੀ ਗਈ ਇਹਨੇ।
ਹਾਂ ਹਾਂ ਹਾਂ, ਫਿਰ ਸਪਰੇਅ ਨਹੀਂ ਨਾ ਕਰਨੀ, ਉਹਦੇ ਕਰਕੇ ਵਧੀਆ ਖੀਰਾ, ਵਧੀਆ ਬੀ ਆ ਪੂਰਾ।
ਇਹ ਕੋਈ ਵਿੱਚ ਮਾੜਾ ਹੋ ਜਾਂਦਾ ਵਿੱਚ। ਨਾ ਨਾ, ਵਿੱਚ ਬਹੁਤ ਵਧੀਆ ਵਧੀਆ।
ਆ ਆਪਣੇ ਕੋਲ ਹੈਗੀ ਆ ਕਾਫੀ ਆ, ਜਿਹਨੇ ਖਰੀਦਣੀ ਆ ਘਰ ਵਾਸਤੇ ਖਾਣ ਨੂੰ ਵਧੀਆ ਲੈ ਕੇ ਜਾ ਸਕਦਾ। ਇਹ ਜਿਹੜਾ ਰੇਟ ਆ ਉਹ ਆਪਾਂ ਟਾਈਮ ਤੇ ਡਿਸਾਈਡ ਕਰ ਲਾਂਗੇ ਵੀ ਕਿੰਨਾ ਰੇਟ ਲਾਵਾਂਗੇ ਇਹਦਾ।
ਰੇਟ ਦੱਸਦੇ ਨਹੀਂ।
ਕਿੰਨਾ?
ਚਾਲੀ ਚਾਲੀ ਰੁਪਏ ਖੀਰੇ ਦਾ, ਸੱਠ
ਚਾਲੀ ਰੁਪਏ ਜਿਹੜੀ ਆ ਖੀਰੀ ਆ ਇਹ ਵੇਚਾਂਗੇ ਆਪਾਂ। ਤੇ ਭਿੰਡੀ ਵੀਰੇ?
ਭਿੰਡੀ ਜਿਹੜੀ ਨਰਮ ਸੱਠ ਰੁਪਈਏ,
ਨਰਮ ਭਿੰਡੀ ਆ ਜਿਹੜੀ ਉਹ ਸੱਠ ਰੁਪਏ ਵਿਕੂ,
ਬਾਕੀ ਜੇ ਮੋਟੀ ਹੋ ਗਈ ਉਹ ਤੀਹ ਚਾਲੀ ਵੀ ਵੇਚ ਦਾਂਗੇ।
ਤੀਹ ਚਾਲੀ ਰੁਪਏ ਵੀ ਵੇਚ ਦਾਂਗੇ ਆਪਾਂ।
ਕਈ ਵਾਰ ਤੋੜ ਨਹੀਂ ਹੁੰਦੀ ਕਿ ਨਾ।
ਪਰ ਆਮ ਸਬਜ਼ੀ ਨਾਲੋਂ ਖਾਣ ਦਾ ਜਿਹੜਾ ਸਵਾਦ ਹੈ ਇਹਦਾ ਅਲੱਗ ਹੋਊਗਾ, ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ।
ਜਿਹੋ ਜਿਹਾ ਤੀਹ ਸਾਲ ਪਹਿਲਾਂ ਭਿੰਡੀ ਸਵਾਦ ਹੁੰਦੀ ਸੀ, ਉਹ ਜਿਹੀ ਬਣਦੀ ਆ।
ਜਿਵੇਂ ਤੀਹ ਸਾਲ ਪਹਿਲਾਂ ਦੀ ਹਨਾ, ਬਿਨਾਂ ਸਪਰੇਹਾਂ ਤੋਂ, ਕੈਮੀਕਲਾਂ ਤੋਂ।
ਹੂੰ, ਉਹ ਜਿਹੀ ਬਣਦੀ ਆ। ਹਲ ਹਾਂ, ਖੀਰਾ ਭਿੰਡੀ ਦੇ ਉੱਪਰ ਲੰਮਕਦਾ, ਸਾਰੀਆਂ ਬੇਲਾਂ ਐ ਚੜੀਆਂ ਹੋਈਆਂ।
ਆਹ ਦੇਖੋ ਭਿੰਡੀ ਲੱਗੀ।
ਹੂੰ।
ਕਈ ਕਹਿ ਦਿੰਦੇ ਨੇ ਵੀਰੇ ਵੀ ਸਪਰੇਅ ਤੋਂ ਬਿਨਾਂ ਭਿੰਡੀ ਨਹੀਂ ਲੱਗਦੀ, ਖੀਰਾ ਨਹੀਂ ਲੱਗਦਾ।
ਆਹ ਖੀਰਾ ਦਾ
ਆਹ ਦੇਖੋ ਖੀਰਾ ਵੀਰੇ ਨੇ, ਖੀਰਾ ਵੀ ਲੱਗ ਗਿਆ, ਖੀਰੀ ਵੀ ਲੱਗ ਗਈ ਤੇ ਭਿੰਡੀ ਵੀ ਲੱਗ ਗਈ।
ਭਿੰਡੀਆਂ ਬਥੇਰੀਆਂ ਲੱਗੀਆਂ ਹੋਈਆਂ।
ਕਿੰਨੇ ਸਾਲ ਬਾਅਦ ਬਿਨਾਂ ਉਹ ਹੁੰਦਾ ਵੀਰੇ ਇਹ ਖੇਤ ਜਿਵੇਂ ਯੂਰੀਏ ਡਾਈ ਤੋਂ ਉਹ ਫ੍ਰੀ ਹੁੰਦਾ, ਇਹ
ਇਹ ਤਿੰਨ ਇਹ ਤਿੰਨ ਕੁ ਸਾਲ ਬਾਅਦ ਐਨ ਵਧੀਆ ਬਣ ਜਾਂਦਾ ਆਰਗੈਨਿਕ।
ਆਰਗੈਨਿਕ ਬਣ ਜਾਂਦਾ ਪੂਰਾ ਹੈ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੰਨੀ ਤੁਸੀਂ ਸ਼ੇਅਰ ਕਰ ਸਕਦੇ ਹੋ। ਸਮਰਾਲੇ ਦੇ ਕੋਲ ਆ ਪਿੰਡ ਭੰਗਲਾਂ, ਪਾਰਕ ਦੇ ਨਾਲ ਮੁੜਦੀ ਸਾਰੇ ਤੁਸੀਂ ਬੌਂਦਲ ਰੋਡ ਤੇ ਆ ਜਾਣਾ। ਉੱਥੇ ਕੋ ਗੁਰੂ ਘਰ ਆ ਇੱਕ, ਉਹਦੇ ਸਾਹਮਣੇ ਹੀ ਮੋਟਰ ਆ ਵੀਰ ਦੀ, ਗੁਰਦੁਆਰਾ ਟਿੱਬੀ ਸਾਹਿਬ ਦੇ ਸਾਹਮਣੇ ਹੀ ਮੋਟਰ ਆ ਵੀਰ ਦੀ, ਜਿੱਥੇ ਆਰਗੈਨਿਕ ਭਿੰਡੀਆਂ ਤੇ ਖੀਰੀ ਤੁਹਾਨੂੰ ਮਿਲੂਗੀ ਬਿਨਾਂ ਸਪਰੇਅ ਤੋਂ।
ਗੁਰਦੁਆਰਾ ਟਿੱਬੀ ਸਾਹਿਬ। ਆਪ ਤੋੜ ਕੇ ਵੀ ਲਿਆ ਸਕਦੇ ਹੋ।
ਤੁਸੀਂ ਆਪ ਵੀ ਤੋੜ ਸਕਦੇ ਹੋ, ਇਹ ਵੀ ਨਹੀਂ ਵੀ ਹਾਂ ਤੋੜ ਕੇ ਅਸੀਂ ਉਹ ਦੇਵਾਂਗੇ, ਤੁਸੀਂ ਜਿਵੇਂ ਤੋੜਨਾ ਚਾਹੋ ਤੋੜ ਸਕਦੇ ਹੋ ਉਹਨੂੰ।
ਹਾਂ, ਮਨ ਪਸੰਦ ਆਪਣੇ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਆਉਣ ਵਾਲੇ ਟਾਈਮ 'ਚ ਬਿਮਾਰੀਆਂ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ।
ਇੱਧਰ
ਕਿੰਨੀ ਜਗ੍ਹਾ ਚਲਾਈ ਹੋਈ ਹੈ ਵੀਰੇ ਇਹ?
ਹੈਗਾ ਆਪਣਾ ਅੱਧਾ ਕਿੱਲੇ ਹੀ ਆ।
ਅੱਧੇ ਕਿੱਲੇ ਚਲਾਈ ਹੋਈ ਆ।
ਅੱਧਾ ਕਿੱਲਾ ਸਾਰਾ ਹੀ ਛੱਡਿਆ ਹੋਇਆ।
ਆਹ ਕੀ ਆ
ਇਹ ਸਾਰਾ ਉਹੀ ਆ, ਇਹਦਾ ਵਿੱਚੋਂ ਮੂੰਗੀ ਜੰਮੀ ਹੋਈ ਆ ਕਿਤੇ ਕਿਤੇ।
ਵਿੱਚੇ ਮੂੰਗੀ ਵੀ?
ਇਹਦਾ ਇਹਦਾ ਉਹ ਪੁਰਾਣੀਆਂ ਜੰਮੀ ਹੋਈ ਆ।
ਠੀਕ ਆ।
ਹੂੰ, ਤੋੜੀਏ ਖੀਰਾ ਹੋਰ ਕੋਈ ਦੇਖ ਕੇ ਪਹਿਲਾਂ ਇੱਥੇ ਕੁ ਤੱਕ ਤੋੜ ਹੋਇਆ ਸਾਤੋਂ। ਹੂੰ ਹੂੰ
ਥੋੜਾ ਜਿਹਾ ਅਸੀਂ ਲੇਟ ਹੋ ਗਏ ਅੱਜ, ਨਹੀਂ ਤਾਂ ਤੁਹਾਨੂੰ ਦਿਖਾ ਦਿੰਦੇ ਸਾਰਾ ਕੁਝ ਲੱਗਿਆ ਹੋਇਆ।
ਹਨੇਰਾ ਹੋ ਗਿਆ ਸਾਨੂੰ ਆਪ ਸਾਨੂੰ ਤਾਂ ਆਪ ਨਹੀਂ ਲੱਭ ਰਿਹਾ ਹੈਗਾ। ਇਹਦਾ ਪਾਣੀ ਦੇਣ ਵਾਲਾ ਪਾਣੀ, ਲਾਈਟ ਬਹੁਤ ਘੱਟ ਆਉਂਦੀ ਹੈ ਯਾਰ।
ਹਾਂ, ਲਾਈਟ ਘੱਟ ਹੋਣ ਕਰਕੇ ਆ। ਤੁਸੀਂ ਵੀਰੇ ਇੱਥੇ ਉਹ ਵੀ ਤਿਆਰ ਕਰਦੇ ਹੋ ਨਾ ਜਿਹੜੀਆਂ ਬਿਨਾਂ, ਮੰਨ ਲਓ ਆਪਾਂ ਬਿਨਾਂ ਕੈਮੀਕਲ ਤੋਂ ਉਹ ਦਵਾਈਆਂ ਨੇ ਹਨਾ,
ਹਾਂ ਹਾਂ, ਤੇ ਉਹੀ ਸਪਰੇਅ ਕਰਨੀ ਪੈਂਦੀ ਆ ਤੇ ਜੇ ਸੁੰਡੀ ਸਾਂਡੀ ਪੈਂਦੀ ਆ ਭਰਿੰਡੀਆਂ ਤੇ।
ਆਰਗੈਨਿਕ? ਠੀਕ ਆ।
ਹੁਣ ਸੁੰਡੀ ਪਈ ਸੀ ਪਹਿਲਾਂ ਬਥੇਰੀ, ਆਪਾਂ ਇੱਕ ਨੇ ਮਾਰੀ ਆ।
ਅੱਛਾ ਅੱਛਾ, ਬਿਨਾਂ ਸਪਰੇਅ ਤੋਂ ਹੀ।
ਆਪਣੀ ਦਵਾਈਆਂ ਬਣਾ ਕੇ ਆਪ।
ਠੀਕ ਆ, ਦੇਸੀ ਜਾਣੀ ਕਿ।
ਦੇਸੀ।
ਬਾਈ ਜੇ ਪੰਜਾਬ ਨੂੰ ਬਚਾਉਣਾ ਤਾਂ ਸਪਰੇਹਾਂ ਕੈਮੀਕਲਾਂ ਤੋਂ ਛੱਡ ਕੇ, ਯੂਰੀਏ ਨੂੰ ਛੱਡ ਕੇ ਆਰਗੈਨਿਕ ਤਰੀਕੇ ਨਾਲ ਆਪਾਂ ਨੂੰ ਖੇਤੀ ਕਰਨੀ ਪੈਣੀ ਆ, ਤਾਂ ਕਿਤੇ ਜਾ ਕੇ ਪੰਜਾਬ ਨੇ ਬਚਣਾ।
ਉਹ ਭਰਿੰਡੀ ਸੋਹਣੀ ਖੜੀ ਆ।